ਇਹ ਆਪਣਾ ਜੀ ਸ਼ੁਰੂ ਤੋਂ ਹੀ ਚੱਲ ਰਿਹਾ। ਆਪਣੇ ਪੰਜਾਬ ਦੇ ਵਿੱਚ ਅਜਨਾਲੇ ਸਾਈਡ ਵੀ ਕੈਂਪ ਚੱਲ ਰਹੇ ਆ, ਫਾਜ਼ਿਲਕਾ ਵੀ ਆਪਣੀ ਟੀਮ ਚੱਲ ਰਹੀ ਆ ਤੇ ਸੁਲਤਾਨਪੁਰ ਤਾਂ ਆਲਰੇਡੀ ਚੱਲ ਹੀ ਰਹੇ ਆ ਤੇ ਲੰਮੇ ਟਾਈਮ ਤੋਂ ਚੱਲ ਰਹੇ ਆ।
ਜੀ। ਜੀ।
ਜਦੋਂ ਦੇ ਹੜ੍ਹ ਸੀਗੇ, ਪਹਿਲਾਂ ਆਪਾਂ ਜਿਹੜੀ ਐਮਰਜੈਂਸੀ ਸਰਵਿਸ ਸੀ ਆਪਣੀਆਂ, ਉਹ ਆਪਾਂ ਬੋਟ ਦਿੰਦੇ ਸੀਗੇ ਤਿੰਨਾਂ ਜਗ੍ਹਾਵਾਂ ਤੇ।
ਜੀ।
ਹੁਣ ਤੁਹਾਨੂੰ ਪਤਾ ਵੀ ਬੋਟ ਚੱਲ ਨਹੀਂ ਰਹੀ, ਤਾਂ ਹੁਣ ਜਿਵੇਂ ਜਿਵੇਂ ਪਾਣੀ ਘਟ ਰਿਹਾ, ਕਿਉਂਕਿ ਆਪਣਾ ਮੇਨ ਆਪਾਂ ਮੋਟਿਵ ਲੈ ਕੇ ਚੱਲ ਰਹੇ ਆ ਮੈਡੀਕਲ ਦਾ, ਆਪਣੇ ਨਾਲ ਡਾਕਟਰਸ ਹੁੰਦੇ ਆ, ਮੈਡੀਸਨ ਪ੍ਰੋਪਰ ਚੈੱਕਅਪ ਕਰਕੇ ਉਹਨਾਂ ਨੂੰ ਦਵਾਈ ਦੇਣੀ ਹੈ, ਪਲੱਸ ਨਾਲ ਦੀ ਨਾਲ ਉਹਨਾਂ ਨੂੰ ਅਵੇਅਰ ਕਰ ਰਹੇ ਆ ਵੀ ਜਿਵੇਂ ਹੁਣ ਕਿਉਂਕਿ ਪਾਣੀ ਜਿੱਦਾਂ ਜਿੱਦਾਂ ਘਟ ਰਿਹਾ ਹੈ, ਇੱਕ ਜਗ੍ਹਾ ਸਟਕ ਹੋ ਗਿਆ, ਮਲੇਰੀਆ ਵਗੈਰਾ, ਡੇਂਗੂ, ਸਕਿਨ ਰਿਲੇਟਡ ਇਦਾਂ ਦੀਆਂ ਬਹੁਤ ਜ਼ਿਆਦੀਆਂ ਪ੍ਰੋਬਲਮਸ ਆ ਰਹੀਆਂ ਨੇ।
ਜੀ।
ਉਹਨਾਂ ਤੋਂ ਉਹਨਾਂ ਨੂੰ ਪੇਸ਼ੈਂਟ ਨੂੰ ਕਿੱਦਾਂ ਬਚਾਇਆ ਜਾ ਸਕੇ, ਉਹਨਾਂ ਨੂੰ ਉੱਦਾਂ ਅਵੇਅਰ ਕਰਨਾ ਤੇ ਨਾਲ ਹੀ ਨਾਲ ਆਪਣੇ ਵੈਟਰਨਰੀ ਡਾਕਟਰਸ ਵੀ ਚੱਲਦੇ ਆ, ਕਿਉਂਕਿ ਅ, ਪਸ਼ੂਆਂ ਵਗੈਰਾ ਦਾ ਸਗੋਂ ਇਨਸਾਨਾਂ ਨਾਲੋਂ ਜ਼ਿਆਦਾ ਪ੍ਰੋਬਲਮ ਆ ਰਹੀਆਂ ਨੇ ਪਾਣੀ ਕਰਕੇ। ਸੋ ਆਪਣੀ ਤੇ ਇਹੀ ਆ ਵੀ ਟੀਮ ਵੱਲੋਂ, ਸਾਡੀ ਫਾਈਵ ਰਿਵਰ ਵੱਲੋਂ ਕੋਸ਼ਿਸ਼ ਆ ਵੀ ਜਿੰਨਾ ਟਾਈਮ ਇਹ ਸਾਰੀ ਸਿਚੁਏਸ਼ਨ ਨਾਰਮਲ ਨਹੀਂ ਹੁੰਦੀ, ਚਾਹੇ ਇੱਕ ਮਹੀਨਾ ਹੋਰ ਲੱਗ ਜੇ, ਸੋ ਅਸੀਂ ਔਨ ਗਰਾਊਂਡ ਐਦਾਂ ਹੀ ਜਿੱਥੇ ਜਿੱਥੇ ਪਾਣੀ ਰਸਤਾ ਬਣੀ ਜਾਂਦਾ ਤੇ ਉੱਥੇ ਉੱਥੇ ਜਾ ਕੇ ਉਹਨਾਂ ਨੂੰ ਆਪਣੀਆਂ ਜਿਹੜੀ ਮੈਡੀਕਲ ਸੇਵਾਵਾਂ ਦੇ ਰਹੇ ਆ ਜੀ।